ਹਾਂਜੀ ਡੀਅਰ ਸਟੂਡੈਂਟਸ, ਸਾਡੀ ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਭਾਰਤ ਵਿੱਚ ਮਿੱਟੀ ਦੀਆਂ ਕਿਸਮਾਂ। ਤੁਸੀਂ ਆਪਣੀ ਸਕਰੀਨ ਦੇ ਵਿੱਚ ਦੇਖ ਪਾ ਰਹੇ ਹੋ, ਸਾਡੇ ਸਾਹਮਣੇ ਹੈ Indian Soils, ਕਿ ਭਾਰਤ ਵਿੱਚ ਕਿਹੜੀ ਕਿਹੜੀ ਮਿੱਟੀ ਕਿੰਨੇ ਪਰਸੈਂਟ ਤੇ ਪਾਈ ਜਾਂਦੀ ਹੈ। ਜਿਵੇਂ ਸਾਡੀ ਕੰਟਰੀ ਦੇ ਵਿੱਚ ਜਲੋੜੀ ਮਿੱਟੀ, ਐਲੂਵੀਅਲ ਸੋਇਲ ਜਿਹੜੀ ਹੈ, ਉਹ 45% ਭਾਰਤੀ ਭੂਮੀ ਦਾ ਭਾਗ ਹੈ। ਦੂਸਰੇ ਨੰਬਰ ਤੇ ਦੇਖ ਰਹੇ ਹੋ ਕਾਲੀ ਮਿੱਟੀ, ਬਲੈਕ ਸੋਇਲ, ਇਹ 16.6% ਜਿਹੜੀ ਹੈ ਭਾਰਤੀ ਭੂ ਭਾਗ ਦੇ ਉੱਪਰ ਪਾਈ ਜਾਂਦੀ ਹੈ। ਤੀਸਰੇ ਨੰਬਰ ਦੇ ਉੱਪਰ ਲਾਲ ਮਿੱਟੀ ਹੈ, ਜਿਸ ਨੂੰ ਆਪਾਂ ਰੈੱਡ ਸੋਇਲ ਕਹਿੰਦੇ ਆ, ਇਹ 10.6% ਭੂ ਭਾਗ ਤੇ ਪਾਈ ਜਾਂਦੀ ਹੈ। ਚੌਥੇ ਨੰਬਰ ਤੇ ਲੈਟਰਾਈਟ ਮਿੱਟੀ ਹੈ, ਜਿਹੜੀ ਕਿ ਲੈਟਰਾਈਟ ਸੋਇਲ 7.5% ਭੂ ਭਾਗ ਤੇ ਇਹ ਪਾਈ ਜਾਂਦੀ ਹੈ। ਪੰਜ ਨੰਬਰ ਦੇ ਉੱਪਰ ਜੰਗਲੀ ਅਤੇ ਪਰਬਤੀ ਮਿੱਟੀ, ਜਿਹਨੂੰ ਫੋਰੈਸਟ ਐਂਡ ਮਾਊਂਟੇਨ ਸੋਇਲ ਕਿਹਾ ਜਾਂਦਾ ਹੈ, ਇਹ 16% ਹਿੱਸੇ ਤੇ ਪਾਈ ਜਾਂਦੀ ਹੈ। ਤੇ ਛੇਵੇਂ ਨੰਬਰ ਤੇ ਮਾਰੂਥਲੀ ਮਿੱਟੀ, ਜਿਸ ਨੂੰ ਡੈਜ਼ਰਟ ਸੋਇਲ ਕਿਹਾ ਜਾਂਦਾ ਹੈ, ਇਹ 4.3% ਭੂ ਭਾਗ ਦੇ ਉੱਪਰ ਪਾਈ ਜਾਂਦੀ ਹੈ। ਪਿਆਰੇ ਬੱਚੋ, ਇਹ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਕਿ ਭਾਰਤ ਵਿੱਚ ਮਿੱਟੀ ਦੀਆਂ ਕਿਸਮਾਂ, ਇਹਦੇ ਵਿੱਚੋਂ ਇੱਕ ਦੋ ਕੁਐਸਚਨ ਜਨਰਲੀ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ। ਤੁਹਾਨੂੰ ਇਹਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਇਸ ਨੂੰ ਤੁਸੀਂ ਆਪਣੀ 8ਵੀਂ SST board ਦੀ ਪ੍ਰੀਖਿਆ ਦੇ ਲਈ ਵੀ, ਇਸ ਤੋਂ ਇਲਾਵਾ ਆਪਣੇ ਆਉਣ ਵਾਲੇ ਮੁਕਾਬਲੇ ਦੇ ਇਮਤਿਹਾਨਾਂ ਲਈ ਵੀ ਲਿਖ ਸਕਦੇ ਹੋ, ਯਾਦ ਕਰ ਸਕਦੇ ਹੋ। ਸਾਡੀ ਇਸ ਵੈਬਸਾਈਟ ਦੇ ਉੱਪਰ ਤੁਸੀਂ ਭਾਰਤ ਵਿੱਚ ਮਿੱਟੀ ਦੀਆਂ ਕਿਸਮਾਂ ਜਾਂ ਇੰਡੀਅਨ ਸੋਇਲ ਸਾਡੇ ਸਰਚ ਬਾਰ ਵਿੱਚ ਜਾ ਕੇ ਜਦੋਂ ਸਰਚ ਕਰੋਗੇ ਤਾਂ ਤੁਸੀਂ ਇਸ ਟੌਪਿਕ ਨੂੰ ਇੱਥੇ ਪਾਓਗੇ।